ਸ਼੍ਰੀ ਮੁਕਤਸਰ ਸਾਹਿਬ ਵਿਖੇ 12 ਜਨਵਰੀ ਤੋਂ 15 ਜਨਵਰੀ ਤੱਕ ਲੱਗਣ ਵਾਲੇ ਇਤਿਹਾਸਿਕ ਜੋੜ ਮੇਲਾ ਮਾਘੀ ਸੰਬੰਧੀ ਜਿੱਥੇ ਪ੍ਰਸ਼ਾਸਨ ਵੱਲੋਂ ਵੱਖ-ਵੱਖ ਪ੍ਰਬੰਧ ਕੀਤੇ ਜਾ ਰਹੇ ਨੇ, ਉੱਥੇ ਹੀ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਅੱਜ ਸ਼ਹਿਰ ਵਾਸੀਆਂ ਨਾਲ ਆਈਜੀ ਗੁਰਸ਼ਰਨ ਸਿੰਘ ਸੰਧੂ ਨੇ ਮੇਲਾ ਮਾਘੀ ਸੰਬੰਧੀ ਮੀਟਿੰਗ ਕੀਤੀ। 40 ਮੁਕਤਿਆਂ ਦੀ ਯਾਦ ਵਿੱਚ ਲੱਗਣ ਵਾਲੀ ਇਤਿਹਾਸਿਕ ਮੇਲਾ ਮਾਘੀ ਸੰਬੰਧੀ ਵੱਖ-ਵੱਖ ਧਾਰਮਿਕ ਸਮਾਗਮ 12 ਤੋਂ 15 ਜਨਵਰੀ ਤੱਕ ਹੋਣਗੇ। 14 ਜਨਵਰੀ ਨੂੰ ਮੇਲਾ ਮਾਘੀ ਸੰਬੰਧੀ ਪਵਿੱਤਰ ਇਸ਼ਨਾਨ ਹੋਵੇਗਾ। ਮੇਲਾ ਮਾਘੀ ਮੌਕੇ ਇਤਿਹਾਸਿਕ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੁਰੱਖਿਆ ਦੇ ਪ੍ਰਬੰਧਾਂ ਦੇ ਚੱਲਦਿਆਂ ਅੱਜ ਆਈਜੀ ਫਰੀਦਕੋਟ ਰੇਂਜ ਗੁਰਸ਼ਰਨ ਸਿੰਘ ਸੰਧੂ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਪਤਵੰਤੇ ਸ਼ਹਿਰ ਵਾਸੀਆਂ ਨਾਲ ਇੱਕ ਮੀਟਿੰਗ ਕੀਤੀ ਹੈ। ਇਸ ਦੌਰਾਨ ਉਹਨਾਂ ਕਿਹਾ ਕਿ ਸ਼ਹਿਰ ਵਿੱਚ ਸੁਰੱਖਿਆ ਪ੍ਰਬੰਧਾਂ ਅਤੇ ਮੇਲੇ ਮਾਘੀ ਮੌਕੇ ਖਾਸ ਪ੍ਰਬੰਧਾਂ ਦੇ ਮਾਮਲੇ ਵਿੱਚ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਤਿਹਾਸਿਕ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਦੇ ਮੇਲਾ ਮਾਘੀ ਸੰਬੰਧੀ ਸੁਰੱਖਿਆ ਦੇ ਮੱਦੇਨਜ਼ਰ ਸ਼ਹਿਰ ਨੂੰ ਵੱਖ-ਵੱਖ ਸੈਕਟਰਾਂ ਵਿੱਚ ਵੰਡ ਕੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਮੇਲੇ ਵਾਲੀ ਮੁੱਖ ਰੋਡ ਅਤੇ ਸ਼ਹਿਰ ਦੇ ਹੋਰ ਮੇਨ ਸੜਕਾਂ ਤੇ ਜਿੱਥੇ ਪੁਲਿਸ ਦੀ ਗਸ਼ਤ ਰਹੇਗੀ, ਉੱਥੇ ਹੀ ਪੀਸੀਆਰ ਟੀਮਾਂ ਵੀ ਸਮੁੱਚੇ ਸੁਰੱਖਿਆ ਪ੍ਰਬੰਧਾਂ ਦੌਰਾਨ ਜ਼ਿੰਮੇਵਾਰੀ ਨਿਭਾਉਣਗੀਆਂ। ਇਸ ਦੌਰਾਨ ਸ਼ਹਿਰ ਵਾਸੀਆਂ ਨੇ ਇਨ੍ਹਾਂ ਪ੍ਰਬੰਧਾਂ ਸੰਬੰਧੀ ਆਈਜੀ ਸੰਧੂ ਹੋਰਾਂ ਸਾਹਮਣੇ ਵਿਚਾਰਾਂ ਰੱਖੀਆਂ। ਦੇਖੋ ਪੂਰੀ ਖਬਰ।
ਅੱਜ ਮੁਕਤਸਰ ਸ਼ਹਿਰ ਦੇ ਮੁਅੱਜ਼ਜ਼ ਸ਼ਹਿਰੀਆਂ ਨਾਲ ਮਿਲਣੀ ਰੱਖੀ ਗਈ ਸੀਗੀ ਔਰ ਇਸ ਦਾ ਮਕਸਦ ਇਹ ਸੀਗਾ ਕਿ ਜੋ ਸ਼ਹਿਰ ਦੇ ਵਿੱਚ ਮੇਲੇ ਤੋਂ ਪਹਿਲਾਂ ਕੋਈ ਪੁਲਿਸ ਨਾਲ ਰਿਲੇਟਡ ਇਸ਼ੂਜ਼, ਕੋਈ ਸਮੱਸਿਆਵਾਂ ਹੈਗੀਆਂ ਨੇ, ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਜਾਵੇ ਔਰ ਜਿੱਥੇ ਕਿਤੇ ਕੋਈ ਕਰੈਕਟਿਵ ਐਕਸ਼ਨ ਦੀ, ਸਮਾਧਾਨ ਦੀ ਲੋੜ ਹੈਗੀ ਆ, ਉਹ ਕੀਤਾ ਜਾਵੇ। ਇਸ ਵਾਸਤੇ ਅੱਜ ਇੱਥੇ ਅਸੀਂ ਪਬਲਿਕ ਮੀਟਿੰਗ ਇੱਕ ਰੱਖੀ ਹੋਈ ਸੀਗੀ।
ਸਰ, ਮੇਲੇ ਦੇ ਸੰਬੰਧ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਮੇਲੇ ਵਾਸਤੇ ਹਰ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ ਹੈਗੇ ਨੇ। ਅੱਜ ਤੋਂ ਫੋਰਸ ਰਿਪੋਰਟ ਕਰਨੀ ਸ਼ੁਰੂ ਹੋ ਗਈ ਆ ਔਰ ਕੱਲ੍ਹ ਤੋਂ ਡਿਊਟੀਆਂ ਲੱਗ ਜਾਣਗੀਆਂ। ਪਾਰਕਿੰਗ ਦੇ ਪ੍ਰੋਪਰ ਅਰੇਂਜਮੈਂਟਸ ਕੀਤੇ ਗਏ ਆ। ਟ੍ਰੈਫਿਕ ਰੈਗੂਲੇਸ਼ਨ ਵਾਸਤੇ ਸਰਕਟਿੰਗ ਕੀਤੀ ਗਈ ਆ। ਪੁਲਿਸ ਹੈਲਪ ਦੇ ਜਿਹੜੇ ਅੱਗੇ ਅਸੀਂ ਕਿਓਸਕ ਬਣਾ ਰਹੇ ਸੀਗੇ, ਉਹਨਾਂ ਦੀ ਗਿਣਤੀ ਵਧਾ ਦਿੱਤੀ ਗਈ ਆ। ਐਲੀਵੇਟਡ ਆਬਜ਼ਰਵੇਸ਼ਨ ਪੋਸਟ ਲਗਾਈਆਂ ਜਾ ਰਹੀਆਂ ਆ ਔਰ ਡਿਊਟੀ ਦੀ ਡਿਪਲੋਇਮੈਂਟ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਕਿ ਲੋਕ ਸੁਵਿਧਾਜਨਕ ਤਰੀਕੇ ਨਾਲ ਮਾਘੀ ਮੇਲੇ ਦੇ ਵਿੱਚ ਦਰਸ਼ਨ ਕਰ ਸਕਣ ਔਰ ਮੱਥਾ ਟੇਕ ਸਕਣ।
ਸਰ, ਕੋਈ ਹੈਲਪਲਾਈਨ ਨੰਬਰ?
ਹੈਲਪਲਾਈਨ ਨੰਬਰ ਜਿਹੜਾ ਹੈਗਾ, ਇਹ ਜਾਰੀ ਕੀਤਾ ਜਾਊਗਾ ਔਰ ਸਾਰੇ ਜਿਹੜੇ ਟ੍ਰੈਫਿਕ ਸਰਕਟਿੰਗ ਦੇ ਰੂਟਸ ਹੈਗੇ ਨੇ, ਜੋ ਡਾਈਵਰਸ਼ਨਸ ਹੈਗੀਆਂ ਨੇ, ਉਹਨਾਂ ਦੇ ਬਾਰੇ 'ਚ ਵੀ ਸੈਪਰੇਟਲੀ ਪ੍ਰੈਸ ਨੂੰ ਜਾਣਕਾਰੀ ਦਿੱਤੀ ਜਾਊਗੀ, ਮੀਡੀਆ ਨੂੰ ਦੱਸਿਆ ਜਾਊਗਾ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।